ਪਿੰਡ ਨੰਗਲਝੌਰ 'ਚ ਕਿਸਾਨ ਜਥੇਬੰਦੀਆਂ ਅਤੇ ਪੁਲਿਸ ਪ੍ਰਸ਼ਾਸਨ ਵਿਚਾਲੇ ਅੱਜ ਫਿਰ ਟਕਰਾਅ ਹੋਇਆ ਹੈ। ਜਾਣਕਾਰੀ ਮੁਤਾਬਕ ਅੱਜ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਸਮੇਤ ਅਤੇ ਨੈਸ਼ਨਲ ਹਾਈਵੇ ਅਥਾਰਟੀ ਜੰਮੂ ਕਟੜਾ ਹਾਈਵੇ ਤੇ ਕਬਜ਼ਾ ਲੈਣ ਪਹੁੰਚੇ ਸਨ, ਜਿੱਥੇ ਜ਼ਮੀਨ ਦੇ ਮਾਲਕ ਕਿਸਾਨਾਂ ਨੇ ਵਿਰੋਧ ਕੀਤਾ ਅਤੇ ਮੌਕੇ ਤੇ ਕੁਝ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਵਰਕਰ ਪਹੁੰਚ ਗਏ। ਹਾਈਵੇ ਅਥਾਰਟੀ ਦੇ ਹੈਡਰੇ ਮਸ਼ੀਨਾਂ ਨੂੰ ਘੇਰ ਲਿਆ ਗਿਆ, ਜਿਸ ਕਰਕੇ ਮਾਹੌਲ ਤਣਾਅ ਪੂਰਨ ਹੋ ਗਿਆ। ਮਸ਼ੀਨਰੀ ਨੂੰ ਰਸਤਾ ਦਿੰਦੇ ਹੋਏ ਕਿਸਾਨਾਂ ਨਾਲ ਧੱਕਾ ਮੁੱਕੀ ਕੀਤੀ ਗਈ। ਦੂਜੇ ਪਾਸੇ ਪੀੜਤ ਕਿਸਾਨਾਂ ਨੇ ਕਿਹਾ ਕਿ ਸਾਨੂੰ ਯੋਗ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਅਤੇ ਅੱਜ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜ਼ਖਮੀ ਕਿਸਾਨਾਂ ਨੂੰ ਸਰਕਾਰੀ ਹਸਪਤਾਲ ਹਰਚੋਵਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਨੰਗਲਝੌਰ ਵਿੱਚ ਕਿਸਾਨਾਂ ਵੱਲੋਂ ਪੱਕੇ ਤੌਰ ਤੇ ਧਰਨਾ ਲਗਾ ਦਿੱਤਾ ਗਿਆ ਹੈ। ਪੱਤਰਕਾਰ ਪ੍ਰਦੀਪ ਸਿੰਘ ਬੇਦੀ ਦੀ ਵਿਸ਼ੇਸ਼ ਰਿਪੋਰਟ।
ਨਾ ਜੀ।
ਗੁਰਮੁਖ ਸਿੰਘ।
ਕੀ ਗੱਲ ਬਣੀ ਅੱਜ?
ਹਾਂਜੀ, ਜਦੋਂ ਤੜਕਸਾਰ ਪ੍ਰਸ਼ਾਸਨ ਕਣਕਾਂ ਤੇ ਕਬਜ਼ਾ, ਜ਼ਮੀਨਾਂ ਤੇ ਕਬਜ਼ਾ ਲੈਣ ਆਇਆ ਵਾ ਤੇ ਕਿਸਾਨ ਗਈ, ਜਥੇਬੰਦੀ ਗਈ ਆ ਤੇ ਪੁਲਿਸ ਨੇ ਤਸ਼ੱਦਦ ਬਹੁਤ ਜ਼ਿਆਦਾ ਕੀਤਾ, ਜਿਹਦੇ ਵਿੱਚ ਸਾਡੇ ਸੱਤ ਕਿਸਾਨ ਜ਼ਖਮੀ ਹੋਏ ਆ, ਕਿਉਂਕਿ ਬਿਨਾਂ ਪੈਸਿਆਂ ਤੋਂ ਸਰਕਾਰ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਲੇਕਿਨ ਜਥੇਬੰਦੀ ਨੇ ਵਿਰੋਧ ਕੀਤਾ ਵੀ ਪਹਿਲੋਂ ਪੈਸੇ ਦਿਓ, ਕਿਉਂਕਿ ਜਦੋਂ ਕੋਈ ਸੌਦਾ ਲੈਣ ਜਾਈਦਾ ਤਾਂ ਪਹਿਲੋਂ ਪੈਸੇ ਦੇਈਦੇ ਤੇ ਫੇਰ ਸੌਦਾ ਲਈਦਾ। ਪਰ ਸਰਕਾਰ ਜਿਹੜੀ ਆ ਇਹ ਆਪਣੀ ਜਿਹੜੀ ਆ ਬਲ ਦਾ ਪ੍ਰਯੋਗ ਕਰਕੇ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰ ਰਹੀ ਆ ਤੇ ਕਣਕਾਂ ਵਾਹੀਆਂ ਗਈਆਂ ਤੇ ਕਾਫੀ ਕਿਸਾਨ ਸਾਡੇ ਜਿਹੜੇ ਫੱਟੜ ਹੋਏ ਆ, ਸੱਟਾਂ ਕਾਫੀ ਗੰਭੀਰ ਲੱਗੀਆਂ।
ਤੇ ਕਿੰਨੇ ਕਿਸਾਨ ਤੁਹਾਡੇ ਜ਼ਖਮੀ ਆ?
ਸੱਤ ਕਿਸਾਨ ਸਾਡੇ ਜ਼ਖਮੀ ਹੋਏ ਆ ਜੀ, ਹਰਚੋਵਾਲ ਹਸਪੀਟਲ 'ਚ ਜੇਰੇ ਇਲਾਜ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ।
ਅੱਜ ਜਿਹੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘਟਨਾ ਵਾਪਰੀ ਪਿੰਡ ਨੰਗਲਝੌਰ ਤੇ ਭਰਤ ਦੇ ਵਿੱਚ, ਹਾਂਜੀ, ਪ੍ਰਸ਼ਾਸਨ ਵੱਲੋਂ ਜਿਹੜਾ ਜਬਰੀ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਜਿਹੜਾ ਕਬਜ਼ਾ ਆ ਉਹ ਲਿਆ ਗਿਆ ਆ, ਯੋਗ ਮੁਆਵਜ਼ਾ ਤੇ ਸਹੀ ਮੁਆਵਜ਼ਾ ਦੇਣ ਤੋਂ ਬਗੈਰ। ਜਿਨ੍ਹਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਵੀ ਨਹੀਂ ਆਏ, ਉਹਨਾਂ ਦੀਆਂ ਵੀ ਜਿਹੜੀਆਂ ਕਣਕਾਂ ਜਾਂ ਫਸਲਾਂ ਜਿਹੜੀਆਂ ਉਜਾੜੀਆਂ ਗਈਆਂ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ ਅੱਜ ਮਨੇਰ ਸਾਰ 4, 4:30 ਜਿਹੜਾ ਪ੍ਰਸ਼ਾਸਨ ਜਿਹੜਾ ਪਹੁੰਚ ਚੁੱਕਾ ਆ। ਜਦੋਂ ਕਿਸਾਨਾਂ ਨੂੰ ਖਬਰ ਇਹਦੀ ਮਿਲੀ ਆ ਤੇ ਕਿਸਾਨ ਜਦੋਂ ਆਪਣੇ ਖੇਤ ਨੂੰ ਬਚਾਉਣ ਵਾਸਤੇ, ਆਪਣੀ ਖੇਤੀ ਨੂੰ ਬਚਾਉਣ ਵਾਸਤੇ ਜਦੋਂ ਉੱਥੇ ਪਹੁੰਚੇ ਆ ਤੇ ਜਥੇਬੰਦੀ ਵੀ ਇਹਨਾਂ ਦੇ ਮਗਰ ਜਿਹੜੀ ਆ ਉਸੇ ਵੇਲੇ ਜਿਹੜੀ ਆ ਜਦੋਂ ਕਾਲ ਆਈ ਆ ਤੇ ਸਾਰੇ ਕਿਸਾਨ ਉੱਥੇ ਜਿਹੜੇ ਆ ਪਿੰਡ ਨੰਗਲਝੌਰ ਤੇ ਭਰਤ ਦੇ ਵਿੱਚ ਪਹੁੰਚੇ ਆ।
ਕਿੰਨਾ ਰਕਬਾ ਜਿਹੜਾ ਇਹਨਾਂ ਫਸਲ ਦਾ ਖਰਾਬ ਕੀਤਾ ਪ੍ਰਸ਼ਾਸਨ ਨੇ?
ਅਸੀਂ ਤਾਂ ਜੀ ਜਿਸ ਸਮੇਂ ਆਏ ਕਿ ਉਸ ਸਮੇਂ ਇੱਕ ਪਿੰਡ ਦੇ ਵਿੱਚ ਜਿੰਨੀ ਵੀ ਪਿੰਡ ਭਰਤ ਦੇ ਵਿੱਚ ਆ ਰਹੀ ਆ, ਉਹ ਸਾਰਾ ਇਹਨਾਂ ਨੇ ਕਣਕ ਜਿਹੜੀ ਆ ਪੱਧਰ ਕਰ ਛੱਡੀ। ਸੈਂਕੜੇ ਏਕੜ ਜਿਹੜੀ ਕਣਕ ਆ ਉਹ ਅੱਜ ਖਰਾਬ ਕੀਤੀ ਆ। ਤੇ ਪਿੰਡ ਨੰਗਲਝੌਰ ਦੇ ਵਿੱਚ ਜਿਸ ਸਮੇਂ ਮਨੇਰ ਸਾਰੇ ਲੋਕ ਉੱਠ ਰਹੇ ਸੀਗੇ, ਮੂੰਹ ਸਨੇਰੇ ਜਦੋਂ ਪਤਾ ਲੱਗਾ ਤੇ ਇੱਥੇ ਕਿਸਾਨਾਂ ਨੇ ਆਣ ਕੇ ਜਿਹੜਾ ਇੱਥੇ ਡਟ ਕੇ ਵਿਰੋਧ ਕੀਤਾ ਸ਼ਾਂਤਮਈ ਤਰੀਕੇ ਨਾਲ, ਪਰ ਪ੍ਰਸ਼ਾਸਨ ਨੇ ਵਿਰੋਧ ਕਰਦੇ ਕਿਸਾਨਾਂ ਦੇ ਉੱਪਰ ਡਾਂਗਾਂ ਵੀ ਚਲਾਈਆਂ, ਲਾਠੀਆਂ ਚਲਾਈਆਂ ਤੇ ਖਤਾਨਾਂ ਦੇ ਵਿੱਚ ਜਿਹੜਾ ਆ ਪੱਗਾਂ ਲਾ ਕੇ ਇਹਨਾਂ ਨੇ ਸੁੱਟਿਆ ਗਿਆ ਆ ਤੇ ਕਿਸਾਨ ਜਿਹੜੇ ਉਹ ਫੱਟੜ ਹੋਏ ਆ।
ਕਿੰਨੇ ਕਿਸਾਨ ਫੱਟੜ ਹੋਏ ਆ?
7 ਕਿਸਾਨ ਜਿਹੜੇ ਆ ਉਹ ਫੱਟੜ ਹੋਏ ਆ। ਇਸ ਵੇਲੇ ਅਸੀਂ ਉਹਨਾਂ ਨੂੰ ਹਰਚੋਵਾਲ ਹਸਪਤਾਲ ਦੇ ਵਿੱਚ ਲੈ ਕੇ ਬੈਠੇ।
ਪ੍ਰਸ਼ਾਸਨ ਨੂੰ ਕੀ ਚੇਤਾਵਨੀ ਹੈ?
ਪ੍ਰਸ਼ਾਸਨ ਨੂੰ ਇਸ ਵੇਲੇ ਸਾਡੀ ਸੂਬਾ ਟੀਮ ਜਿਹੜੀ ਆ ਪਹੁੰਚ ਚੁੱਕੀ, ਸੂਬਾ ਸੁਖਵਿੰਦਰ ਸਿੰਘ ਚੌਟਾਲਾ ਸਾਹਿਬ ਪਹੁੰਚ ਚੁੱਕੇ ਆ। ਅਸੀਂ ਇਸ ਵੇਲੇ ਮਰੀਜ਼ਾਂ ਦੀ ਇੱਥੇ ਦੇਖਭਾਲ ਕਰ ਰਹੇ ਆ। ਅਗਲਾ ਜੋ ਵੀ ਐਕਸ਼ਨ ਹੈ ਸੂਬਾ ਕਮੇਟੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਦੇਊਗੀ।